ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਹਰ ਇੱਕ ਖਬਰ ਦੇਖਣ ਲਈ ਸਾਡੇ ਫੇਸਬੁੱਕ ਪੇਜ ਅਤੇ YouTube channel Machhiwara News ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਅੱਜ ਸਮਰਾਲਾ ਸ਼ਹਿਰ ਵਿਖੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਫਲੈਗ ਮਾਰਚ ਵਿੱਚ ਸਮਰਾਲਾ ਦੇ ਐਸਐਚਓ ਨਤੀਸ਼ ਚੌਧਰੀ ਅਤੇ ਮਾਛੀਵਾੜਾ ਸਾਹਿਬ ਦੇ ਐਸਐਚਓ ਹਰਵਿੰਦਰ ਸਿੰਘ ਭਾਰੀ ਪੁਲਿਸ ਬਲ ਨਾਲ ਮੌਜੂਦ ਸਨ। ਉਹਨਾਂ ਨੇ ਭੀੜ ਭੜੱਕੇ ਵਾਲੀਆਂ ਜਗ੍ਹਾ ਦਾ ਜਾਇਜ਼ਾ ਲਿਆ ਅਤੇ ਰੇਹੜੀ ਫੜ੍ਹੀ ਵਾਲਿਆਂ ਨੂੰ ਬੇਨਤੀ ਕੀਤੀ ਕਿ ਉਹ ਸੜਕਾਂ ਉੱਤੇ ਰੇਹੜੀਆਂ ਨਾ ਲਗਾਉਣ, ਜਿਸ ਨਾਲ ਟ੍ਰੈਫਿਕ ਦੀ ਸਮੱਸਿਆ ਵਿੱਚ ਬਹੁਤ ਜ਼ਿਆਦਾ ਵਿਘਨ ਪੈਂਦਾ ਹੈ। ਉਹਨਾਂ ਨੇ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕੀਤੀ ਕਿ ਆਪਣੀਆਂ ਦੁਕਾਨਾਂ ਮੂਹਰੇ ਰੇਹੜੀਆਂ ਨਾ ਲਗਵਾਉਣ। ਅਗਰ ਦੁਕਾਨਦਾਰ ਭਰਾ ਆਪਣੀਆਂ ਦੁਕਾਨਾਂ ਮੂਹਰੇ ਰੇਹੜੀਆਂ ਲਗਵਾਉਣ ਤੋਂ ਬਾਜ਼ ਨਾ ਆਏ ਤਾਂ ਉਹਨਾਂ ਉੱਤੇ ਵੀ ਕਾਨੂੰਨੀ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇਸ ਫਲੈਗ ਮਾਰਚ ਦਾ ਮਕਸਦ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣਾ ਅਤੇ ਭੀੜ ਭੜਕ ਭੀੜ ਭੜੱਕੇ ਵਾਲੀਆਂ ਜਗ੍ਹਾ ਦਾ ਜਾਇਜ਼ਾ ਲੈਣਾ ਹੈ, ਤਾਂ ਕਿ ਕੋਈ ਸ਼ਰਾਰਤੀ ਅਨਸਰ ਕਿਸੇ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਉਹਨਾਂ ਨੇ ਕਿਹਾ ਕਿ ਜਲਦੀ ਹੀ ਸ਼ਹਿਰ ਦੇ ਟ੍ਰੈਫਿਕ ਦੀ ਸਮੱਸਿਆ ਨੂੰ ਵੀ ਹੱਲ ਕੀਤਾ ਜਾਵੇਗਾ। ਨਗਰ ਕੌਂਸਲ ਦੀ ਟੀਮ ਨੂੰ ਨਾਲ ਲੈ ਕੇ ਜੋ ਵੀ ਰੇਹੜੀ ਫੜ੍ਹੇ ਵਾਲਿਆਂ ਅਤੇ ਦੁਕਾਨਦਾਰ ਭਰਾਵਾਂ ਨੇ ਸੜਕਾਂ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਉਹਨਾਂ ਨੂੰ ਹਟਾਇਆ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ Machhiwara News ਤੋਂ ਸਾਡੇ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਖਾਸ ਰਿਪੋਰਟ।
ਤੇਰੇ ਵਾਲਾ ਭੈਣ ਚੋ ਬਹੁਤ ਦਿਨ ਚੜਿਆ ਹੋਇਆ, ਤੂੰ ਹੀ ਕਰ ਲੈ ਫਿਰ ਆਪਣੇ ਵਾਲੇ ਤੇ। ਹਾਂ ਠੀਕ ਆ। ਹਾਂ ਤਾਂ ਡਾਕਟਰ ਮਨਾ ਕਰਾ ਕੇ ਫੜ ਕੇ ਨੋਟ ਰਵਿੰਦਰ ਕੀ ਦਾ ਪਤਾ ਹੀ ਆ ਨਾ, ਮੇਰਾ ਨਹੀਂ, ਉਹਦਾ ਆਇਆ ਹੀ ਨਹੀਂ ਹੈਗਾ, ਉਹ ਨਹੀਂ ਆਉਂਦਾ ਬੰਦਾ, ਉਹੀ ਆ। ਸਰ, ਫਲੈਗ ਮਾਰਚ ਕੱਢ ਰਿਹਾ, ਕੀ ਸਾਰਾ ਜੀ ਹੈਗਾ ਜੀ?
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੇ ਆ ਸਮਰਾਲਾ ਤੇ ਮਾਛੀਵਾੜਾ ਦੋਨੇ ਸ਼ਹਿਰਾਂ ਜਿਹੜਾ ਫਲੈਗ ਮਾਰਚ ਕੱਢ ਰਹੇ ਆ, ਮਾੜੇ ਅਨਸਰਾਂ ਤੇ ਨਕੇਲ ਕੱਸਣ ਲਈ, ਜਿਵੇਂ ਆ ਵਿਦਆਊਟ ਨੰਬਰ ਜਿਹੜੇ ਮੋਟਰਸਾਈਕਲ, ਸਕੂਟਰ ਆ ਜਾਂ ਕੋਈ ਲਵਾਰਸ ਮਾਰਕੀਟ 'ਚ ਖੜਾ, ਸ਼ਰਾਰਤੀ ਅਨਸਰਾਂ ਦੇ ਖਿਲਾਫ ਜਿਹੜਾ ਸਕੰਜਾ ਕੱਸਣ ਲਈ ਫਲੈਗ ਮਾਰਚ ਕੱਢ ਰਹੇ ਆ। ਇੱਕ ਸਾਡੇ ਜਿਹੜੇ ਸ਼ਹਿਰ ਦੀ ਬਾਜ਼ਾਰ ਦੀ ਪ੍ਰੋਬਲਮ ਵੀ ਸੀ ਟ੍ਰੈਫਿਕ ਵਾਲੀ, ਵੀ ਰੇਹੜੀਆਂ ਵਾਲੇ ਅੱਗੇ ਵਧਾ ਕੇ, ਇੱਕ ਉਹ ਵੀ ਅੱਜ ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੇ ਤੌਰ ਤੇ ਦੇਖ ਰਹੇ ਹਾਂ। ਮੰਡੇ ਤੋਂ ਜਿਹੜਾ ਮਿਊਨਿਸਪਲ ਕਮੇਟੀ ਵਾਲਿਆਂ ਵੀ ਨਾਲ ਲੈ ਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਜਿਹੜਾ ਸ਼ਹਿਰ ਵਾਸੀਆਂ ਨੂੰ ਨਿਜਾਤ ਦਿਵਾਵਾਂਗੇ। ਮੇਰੀ ਤੁਹਾਡੇ ਜਰੀਏ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਆਪਣੇ ਅੱਗੇ ਜਿਵੇਂ ਕੋਈ ਆ ਰੇਹੜੀਆਂ ਲਵਾ ਰਹੇ, ਕੋਈ ਹੋਰ ਲਵਾ ਰਹੇ ਆ, ਇਹ ਕੋਈ ਵੀ ਰੇਹੜੀ ਹੈ ਇਹਨਾਂ ਦੇ ਜਿਹੜੀ ਦੁਕਾਨ ਦੇ ਫੁੱਟਪਾਥ ਤੋਂ ਪੰਜ ਫੁੱਟ ਦੇ ਅੰਦਰ ਅੰਦਰ ਹੋਊਗੀ, ਉਹਦੇ ਬਾਹਰ ਨਹੀਂ ਹੋਊਗੀ। ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਦੋਨੇ ਪਾਸੇ ਸੜਕ ਦੇ, ਉਹ ਬਿਲਕੁਲ ਸੇਫ ਰਹੂਗੀ। ਜੇ ਕੋਈ ਫਿਰ ਵੀ ਲਗਾਊਗਾ ਤਾਂ ਉਸ ਦੁਕਾਨਦਾਰ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ।
ਇੱਕ ਤਾਂ ਜਿਹੜੇ ਚੱਲਦੇ ਟੈਂਪੂ ਨੇ ਜਾਂ ਸਬਜ਼ੀ ਵਗੈਰਾ ਵੇਚਦੇ ਨੇ, ਉਹਨਾਂ ਦਾ ਬੜੀ ਪ੍ਰੋਬਲਮ ਆ ਜੀ। ਉਹ ਸਪੀਕਰ ਵੀ ਬੜੇ ਉੱਚੀ ਲਾ ਕੇ ਜਿਹੜੇ ਗੱਲ ਕਰਦੇ ਨੇ।
ਉਹਨਾਂ ਨੇ ਬਿਲਕੁਲ ਇਹ ਮੇਰੇ ਨੋਟਿਸ 'ਚ ਆਇਆ। ਇੱਥੇ ਜਿਹੜਾ ਸ਼ਹਿਰ ਦੇ ਵਿੱਚ ਇਹ ਬਿਲਕੁਲ ਜੇ ਕਿਸੇ ਨੇ ਸਬਜ਼ੀ ਵੇਚਣੀ, ਬਿਲਕੁਲ ਸਲੋ ਆਵਾਜ਼ ਜਿਹੜੀ ਇਹ ਰੱਖੂਗਾ ਉਹ। ਸਾਡੀ ਮੈਕਸੀਮਮ ਕੋਸ਼ਿਸ਼ ਹੋਊਗੀ ਵੀ ਜਿਹੜੀ ਮੇਨ ਰੋਡ ਹੈ, ਜਿੱਥੇ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਉੱਥੇ ਇਹ ਚੀਜ਼ਾਂ ਟੈਂਪੂ ਵਗੈਰਾ ਆ ਨਾ ਲੱਗਣ, ਨਾ ਹੀ ਲੱਗਣ ਦੇਵਾਂਗੇ।
ਜੀ।
Thank you.